ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹਲਾ 5ਵਾਂ ਆਉ ਕੀ ਕੜੀ ਨ ਦੇਖਣ ਦੇ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਾਲੇ ਪਰਬ ਸਿਉ ਲਾਗ ਰਹਿਓ ਮੇਰਾ ਚੀਤ ਆਦ ਅੰਤ ਤਬ ਸਦਾ ਸਹਾਈ ਤਨ ਹਮਾਰਾ ਅਮੀਤ ਰਹਾਉ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਰਬ ਪੂਰਨ ਪੈ ਜਰਖਾਈ ਤਨ ਸਰੀ ਮਹਲਾ ਪੰਜਵਾਂ ਆਉ ਕੀ ਕੜੀ ਨ ਦੇਖਣ ਦੇ ਆਪਣਾ ਬਿਰਦ ਸਮਾਲੇ ਕਤ ਦੇ ਰਖੈ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਉ ਲਾਗ ਰਹਿਉ ਮੇਰਾ ਜੀਤ ਆਦ ਅੰਤ ਤਬ ਸਦਾ ਸਹਾਈ ਤਨ ਹਮਾਰ ਅਮੀਤ ਰਹਾਉ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਤਨਾਸਰੀ ਮਹਲਾ 5ਵਾਂ ਔਕੀ ਕੜੀ ਨਾ ਦੇਖਨ ਦੇ ਆਪਣਾ ਬਿਰਦ ਸਮਾਲੇ ਹਾਟ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਓ ਲਾਗ ਰਹਿਓ ਮੇਰਾ ਚੀਤਾ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜਹ ਰਖਾਈ ਤਨਸਰੀ ਮਹਲਾ 5ਵਾਂ ਆਉ ਕੀ ਕੜੀ ਨਾ ਦੇਖਨ ਦੇ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਓ ਲਾਗ ਰਹਿਓ ਮੇਰਾ ਚੀਤਾ ਆਦ ਅੰਤ ਪਬ ਸਦਾ ਸਹਾਈ ਤਨ ਹਮਾਰਾ ਅਮੀਤ ਰਹਾ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਰਬ ਪੂਰਨ ਪੈਜ ਰਖਾਈ ਤਨਾਸਰੀ ਮਹਲਾ 5ਵਾਂ ਆਉ ਕੀ ਕੜੀ ਨਾ ਦੇਖਨ ਦੇ ਆਪਣਾ ਬਿਰਦ ਸਮਾਲੇ ਹੱਥ ਦੇ ਰਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਰਬ ਸਿਉ ਲਾਗ ਰਹਿਆ ਮੇਰਾ ਚੀਤਾ ਆਦ ਅੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਤਨਾਸਰੀ ਮਹਲਾ 5 ਆਉ ਕੀ ਕੜੀ ਨ ਦੇਖਨ ਦੇ ਆਪਣਾ ਬਿਰਦ ਸਮਾਲੇ ਹਾਕ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਓ ਲਾਗ ਰਹਿਓ ਮੇਰਾ ਚੀਤਾ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਅਮੀਤ ਰਹਾ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਤਨਾਸਰੀ ਮਹਲਾ 5ਵਾਂ ਔਕੀ ਕੜੀ ਨਾ ਦੇਖਣ ਦੇ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਓ ਲਾਗ ਰਹਿਓ ਮੇਰਾ ਚੀਤਾ ਆਦ ਅੰਤ ਪਬ ਸਦਾ ਸਹਾਈ ਤਨ ਹਮਾਰਾ ਅਮੀਤ ਰਹਾ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ ਤਨਾਸਰੀ ਮਹਲਾ 5ਵਾਂ ਆਉ ਕੀ ਕੜੀ ਨ ਦੇਖਨ ਦੇ ਆਪਣਾ ਬਿਰਦ ਸਮਾਲੇ ਹੱਥ ਦੇ ਰਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭੂ ਸਿਉ ਲਾਗ ਰਹਿਆ ਮੇਰਾ ਚੀਤਾ ਆਦ ਅੰਤ ਤਬ ਸਦਾ ਸਹਾਈ ਤਨ ਹਮਾਰਾ ਅਮੀਤ ਰਹਾ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਤਨ ਸਰੀ ਮਹਲਾ ਪੰਜਵਾਂ ਆਉ ਕੀ ਕੜੀ ਨ ਦੇਖਣ ਦੇ ਆਪਣਾ ਬਿਰਦ ਸਮਾਲੇ ਕਤ ਦੇ ਰਖੈ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤਾ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਤਨਾਸਰੀ ਮਹਲਾ 5ਵਾਂ ਔਕੀ ਕੜੀ ਨਾ ਦੇਖਨ ਦੇ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਓ ਲਾਗ ਰਹਿਓ ਮੇਰਾ ਚੀਤਾ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜਹ ਰਖਾਈ ਤਨ ਸ੍ਰੀ ਮਹਲਾ 5ਵਾਂ ਆਉ ਕੀ ਕੜੀ ਨਾ ਦੇਖਣ ਦੇ ਆਪਣਾ ਬਿਰਦ ਸਮਾਲੇ ਹੱਟ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤਾ ਆਦ ਅੰਤ ਪਬ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮੰਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਰਬ ਪੂਰਨ ਪੈਜ ਰਖਾਈ ਤਨਸਰੀ ਮਹਲਾ 5ਵਾਂ ਆਉ ਕੀ ਕੜੀ ਨ ਦੇਖਣ ਦੇ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਸਾਭ ਸਿਉ ਲਾਗ ਰਿਹਾ ਮੇਰਾ ਚੀਤਾ ਆਦ ਅੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਤਨ ਸਰੀ ਮਹਲਾ ਪੰਜਵਾਂ ਆਉ ਕੀ ਕੜੀ ਨ ਦੇਖਨ ਦੇ ਆਪਣਾ ਬਿਰਦ ਸਮਾਲੇ ਹਾਟ ਦੇ ਰਖੈ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤਾ ਆਦ ਅੰਤ ਪ੍ਰਭ ਸਦਾ ਸਹਾਈ ਧਨ ਹਮਾਰਾ ਅਮੀਤ ਰਹਾ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਤਨਾਸਰੀ ਮਹਲਾ 5 ਔਕੀ ਕੜੀ ਨਾ ਦੇਖਣ ਦੇ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਓ ਲਾਗ ਰਹਿਓ ਮੇਰਾ ਚੀਤਾ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਤਨ ਅਸਰੀ ਮਹਲਾ 5ਵਾਂ ਆਉ ਕੀ ਕੜੀ ਨਾ ਦੇਖਨ ਦੇ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਓ ਲਾਗ ਰਹਿਓ ਮੇਰਾ ਚੀਤਾ ਆਦ ਅੰਤ ਪ੍ਰਭ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਬिलास ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਰਾਭ ਪੂਰਨ ਪੈਜਰ ਕਾਈ ਤਨਸਰੀ ਮਹਲਾ ਪੰਜਵਾਂ ਆਉ ਕੀ ਕੜੀ ਨ ਦੇਖਣ ਦੇ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭੂ ਸਿਉ ਲਾਗ ਰਹੈਉ ਮੇਰਾ ਚੀਤ ਆਦ ਅੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾਉ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਤਨ ਸਰੀ ਮਹਲਾ ਪੰਜਵਾਂ ਆਉ ਕੀ ਕੜੀ ਨ ਦੇਖਨ ਦੇ ਆਪਣਾ ਬਿਰਦ ਸਮਾਲੇ ਹਾਤ ਦੇ ਰਖੈ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ ਆਦ ਅੰਤ ਤਬ ਸਦਾ ਸਹਾਈ ਧਨ ਹਮਾਰਾ ਅਮੀਤ ਰਹਾ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜਹ ਰਖਾਈ ਤਨਸਰੀ ਮਹਲਾ 5ਵਾਂ ਔਕੀ ਕੜੀ ਨਾ ਦੇਖਣ ਦੇ ਆਪਣਾ ਬਿਰਦ ਸਮਾਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਓ ਲਾਗ ਰਹਿਓ ਮੇਰਾ ਚੀਤਾ ਆਦ ਅੰਤ ਤਬ ਸਦਾ ਸਹਾਈ ਨਾਨਾ ਹਮਾਰਾ ਮੀਤ ਰਹਾ ਮਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਤਨ ਅਸਰੀ ਮਹਲਾ 5ਵਾਂ ਆਉ ਕੀ ਕੜੀ ਨਾ ਦੇਖਣ ਦੇ ਆਪਣਾ ਬਿਰਦ ਸਮਾਲੇ ਹੱਟ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤਾ ਆਦ ਅੰਤ ਤਬ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮੰਨ ਵਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜਰ ਕਾਈ ਤਨਸਰੀ ਮਹਲਾ 5ਵਾਂ ਆਉ ਕੀ ਕੜੀ ਨ ਦੇਖਨ ਦੇ ਆਪਣਾ ਬਿਰਦ ਸਮਲੇ ਹੱਥ ਦੇ ਰੱਖੇ ਆਪਣੇ ਕੋ ਸਾਸ ਸਾਸ ਪਿਤ ਪਲੇ ਰਬ ਸਿਉ ਲਾਗ ਰਹਿਆ ਮੇਰਾ ਚੀਤਾ ਆਦ ਅੰਤ ਪਬ ਸਦਾ ਸਹਾਈ ਤਨ ਹਮਾਰਾ ਮੀਤ ਰਹਾ ਮਨ ਬਿਲਾਸ ਪਏ ਸਾਹਿਬ ਕੇ ਅਚਰਜ ਦੇਖ ਬਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈ ਜ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ